ਕਹਿੰਦੇ ਪੁੱਤ ਕੁੱਪੁੱਤ ਹੋ ਜਾਂਦੀਆਂ ਹੋ ਜਾਂਦੇ ਪਰ ਧੀਆਂ ਵੀ ਅੱਜ ਐ ਹੋ। ਉਹ ਸੰਗ ਫੜਦੇ ਨੇ ਮੈਨੂੰ ਕਹਿੰਦੇ ਤੈਨੂੰ ਮੋਗੋ ਦੋ। ਹੁਣ ਕਹਿੰਦੇ ਕੋਈ ਨਾ ਲੱਗਦਾ ਮੁੰਡੇ। ਉਹ ਕੌਣ ਸੀ ਮੰਗੇ? ਇਹ ਨਹੀਂ ਪਤਾ ਨਾ ਕੌਣ ਸੀ। ਕਿਨੇ ਪੇਤੀਆ ਦੀ ਮੁੰਡ। ਉਹ ਮੇਰ ਬਦੀ ਤੁਸੀਂ। ਇਹਦੇ ਮੁੰਡਾ ਹੈਗਾ ਕੋਈ। ਉਹ ਮੁੰਡਾ ਗੱਲ ਕਰਦਾ ਮੁੰਡਾ ਹੈ ਤਾਂ ਮਰਿਆ ਠੜੀ ਜਾਂਦਾ। ਵੀ ਜਿਹੜੇ ਬਾਪ ਨੇ ਪਾਲਿਆ ਸੀ ਜੰਮਿਆ ਸੀ ਭਵਿਸਟ ਦਾ ਤੈਨੂੰ ਸੂਰੇ ਤੇ ਲਾ ਕੇ ਸੀ ਸੂਰੇ ਤੇ ਸਿੱਟ ਗਈ ਸੀ ਸਿੱਟ ਗਈ ਸੀ ਉਹ ਮਾ ਪਿਆ ਕਿੰਨੇ ਕੁ ਮਾਰੇ ਹੁਣ ਜਿੰਨੇ ਵੀ ਮਾਰੇ ਉਹਨਾਂ ਨੂੰ ਐ ਨਹੀਂ ਸਕਦੀ ਦਲੀ ਨੰਬਰ ਪੈਨ ਲੇ ਸਮਗਾ ਤਰੀ ਇਹ ਇਹ ਨਹੀਂ ਦੇਖਣ ਜੇ ਨਹੀਂ ਦਾ ਦੇਖਾ ਤੂੰ ਮੈਨੂੰ ਦੇ ਦੰਦ ਠੀਕ ਆ ਉਹ ਨਹਿਰ ਫੁੱਟੂ ਮਾਰੇ ਕਹਿੰਦੇ ਸੀ ਪਰ ਉਹ ਸੂਏ ਦੇ ਕੰਢੇ ਹੀ ਸੁੱਟ ਗਏ ਕਿਉਂਕਿ ਬੰਦਾ ਮਾਰਨ ਦਾ ਕਿਤੇ ਸੌਖਾ ਨਹੀਂ ਅੱਜ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਬਾਪ ਤੇ ਸਰਦਾਰ ਜੇਪ ਸਿੰਘ ਸੈਣੀ ਹੱਥਾਂ ਨੂੰ ਦੇਖੋ ਕਿਵੇਂ ਲੈਟ੍ਰੀਨ ਲੱਗੀ ਹੋਈ ਉਹਨੇ ਵਿੱਚ ਟੌਣ ਗਲਤ ਕੌਣ ਸਹੀ ਇਹਦਾ ਰੱਬ ਹੀ ਜਾਣਦਾ ਹੈ ਤੂੰ ਕਿਹਨੇ ਦਿੱਤੀ ਰੋਟੀ ਕਿਹਨੇ ਦਿੱਤੀ ਰੋਟੀ ਬਾਪੂ ਦਾ ਮੁੰਡਾ ਚਿੱਟੇ ਨੇ ਖਾ ਲਿਆ ਬਾਪੂ ਕਹਿੰਦਾ ਟੀਕੇ ਲਾਉਂਦਾ ਸੀ ਆ ਤੈਂ ਸੰਡੇ ਦੇ ਮਾਦਮਾ ਦੱਸੀ ਜਿਹੜਾ ਜਿਹੜਾ ਕੋਈ ਪੁੱਛਾਂਗੇ ਠੀਕ ਆ ਤੇਰਾ ਪਿੰਡ ਕਿਹੜਾ ਮੇਰਾ ਪਿੰਡ ਉਹ ਟੀਕੇ ਲਾ ਲਏ ਲੋਬੇ ਕਿੱਥੇ ਅੰਗੂਦਾਂ ਨੇ ਪਰ ਮੇਰੀ ਰੱਖਾਂਗਾ ਇਹ ਕੋਣ ਰੱਬ ਉਹ ਵੀ ਦੂਦੇ ਕੋਲੇ ਆਉਂ ਨੂੰ ਆਦੀ ਉਹਦੇ ਤੇ ਜੀ ਆ ਬਿਆਵਾ ਲੋਹਣ ਮਿਲਿਆ ਵਾ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਦਾ ਇਹ ਸੱਚ ਤੁਹਾਨੂੰ ਝੰਜੋੜ ਕੇ ਰੱਖ ਦਵੇਗਾ ਕਿ ਕਿਸ ਤਰ੍ਹਾਂ ਪੈਸੇ ਅਤੇ ਜ਼ਮੀਨ ਦੇ ਲਾਲਚ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਆਪਣਾ ਖੂਨ ਵੀ ਚਿੱਟਾ ਹੋ ਰਿਹਾ ਹੈ ਤੇ ਕਿਵੇਂ ਆਪਣੇ ਸਗੇਤੀ ਪੁੱਤਹੀ ਮਾਪਿਆਂ ਨੂੰ ਘਰੋਂ ਕੱਢਤਾ ਕੀ ਰਹੇ ਨੇ ਬਲਕਿ ਉਹਨਾਂ ਦੀ ਮੌਤ ਤੱਕ ਦਾ ਪ੍ਰਬੰਧ ਕਰਨ ਦੇ ਵਿੱਚ ਵੀ ਪਿੱਛੇ ਨਹੀਂ ਹਟ ਰਹੇ ਅਜਿਹੀ ਇੱਕ ਬਦਨਸੀ ਵਿਸਵਾਪ ਦੀ ਕਹਾਣੀ ਤੁਹਾਨੂੰ ਵੀ ਕਿਤੇ ਨਾ ਕਿਤੇ ਅੱਖ ਨੂੰ ਨਾਮ ਕਰ ਜਾਵੇਗੀ ਪਰ ਉਥੇ ਹੀ ਜੇਕਰ ਇਸ ਤਰ੍ਹਾਂ ਦੇ ਮਾੜੇ ਲੋਕ ਵੀ ਨੇ ਜਿਹੜੇ ਆਪਣੇ ਆਂਦੀ ਦੁਸ਼ਮਣ ਬਣ ਜਾਂਦੇ ਨੇ ਪੈਸੇ ਦੇ ਲਾਲਚ ਦੇ ਵਿੱਚ ਤਾਂ ਉਥੇ ਹੀ ਦੁਨੀਆ ਦੇ ਵਿੱਚ ਵੀਰ ਗੁਰਪ੍ਰੀਤ ਸਿੰਘ ਮਿੰਟੂ ਵਰਗੇ ਭਲੇ ਰੱਬ ਦੇ ਬੰਦੇ ਵੀ ਹਨ ਜਿਹੜੇ ਕਿ ਅਜਿਹੇ ਬੇਸਹਾਰਿਆਂ ਨੂੰ ਸੰਭਾਲਦੇ ਨੇ ਸੋ ਬਿਨਾਂ ਤੁਹਾਡਾ ਜਿਆਦਾ ਸਮਾਂ ਲਏ ਆਉ ਤੁਹਾਨੂੰ ਲੈ ਚਲਦੇ ਆਂ ਅੱਜ ਦੀ ਇਸ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਸੱਚੀ ਕਹਾਣੀ ਵੱਲ ਅਤੇ ਦੇਖਦੇ ਆ ਕਿ ਕਿਸ ਤਰ੍ਹਾਂ ਇੱਕ ਧੀ ਨਹੀਂ ਆਪਣੇ ਪਿਓ ਨੂੰ ਮੌਤ ਦੇ ਘਰ ਤਾਰਨ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ ਕਿਉਂਕਿ ਕਿਹਾ ਜਾਂਦਾ ਹੈ ਕਿ ਬੇਸ਼ੱਕ ਪੁੱਤ ਪਾਸਾ ਵੱਟ ਜਾਣ ਪਰ ਧੀਆ ਪਾਸਾ ਨਹੀਂ ਵੱਟਦੀਆ ਆਪਣੇ ਮਾਪਿਆਂ ਦੀ ਸੇਵਾ ਕਰਦੀਆ ਨੇ ਪਰ ਇਸ ਧੀ ਨੇ ਜ਼ਮੀਨ ਦੇ ਲਾਲਚ ਦੇ ਵਿੱਚ ਕੀ ਕੀਤਾ ਮਾਪਿਆਂ ਦੇ ਨਾਲ ਆਓ ਦੇਖੋ ਇਸ ਦੀ ਅੱਜ ਦੀ ਇਸ ਵੀਡੀਓ ਦੇ ਵਿੱਚ ਹੋਰ ਤਾਜ਼ਾ ਖਬਰਾਂ ਵੀ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਭਤਿਆ ਜੀ ਇਹ ਬਜ਼ੁਰਗ ਬਾਪੂ ਜੀ ਨੂੰ ਸਾਡੇ ਗਵਾਂਢੀ ਨਗਰ ਪਮਾਲ ਤੋਂ ਜਿਹੜੀ ਰੌੜਕੇ ਨੂੰ ਸੜਕ ਜਾਂਦੀ ਆ ਉੱਥੇ ਸੂਏ ਦੀ ਪੱਟੜੀ ਤੇ ਬਜ਼ੁਰਗ ਕਿੰਨਾ ਸਮਾਂ ਪਹਿਲਾਂ ਮਿਲੇ ਬਾਈ ਤੁਹਾਨੂੰ ਇਹ ਸਾਨੂੰ ਆਥਣੇ ਮਿਲੇ ਵੀਰੇ ਸਿੱਟੇ ਦਾ ਕਹਿੰਦਾ ਆਪ ਦੱਸਦੇ ਵੀ 2-3 ਵਜੇ ਤੇ ਮੈਂ ਵੀ ਰੈਂਬਰ ਪੰਚਾਇਤ ਆ ਕੀ ਨਾ ਵੀਰੇ ਤੁਹਾਡਾ ਸੁਖਦੇਵ ਸਿੰਘ ਆ ਵੀਰੇ ਦਾ ਨਾਮ ਵੀ ਪਮਾਲ ਤੋਂ ਮੈਂਬਰ ਪੰਚਾਇਤ ਨੇ ਅਸੀਂ ਇਹਨਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਦੀਆਂ ਸਾਡੇ ਗਵਾਢੀ ਨਗਰ ਤੋਂ ਨੇ ਜਿਨ੍ਹਾਂ ਨੇ ਬਾਪੂ ਜੀ ਦੇ ਖਲਾਤਾਂ ਨੂੰ ਸਮਝਿਆ ਦੇਖਿਆ ਤੇ ਪਛਾਣਿਆ ਤੇ ਆਪਦਾ ਫਰਜ਼ ਆ ਜਿਹੜਾ ਇਨਸਾਨੀਅਤ ਦਾ ਰਿਸ਼ਤਾ ਨਵਾਉਂਦੇ ਹੋਏ ਸਾਡੇ ਕੋਲੇ ਬਾਪੂ ਜੀ ਨੂੰ ਚੱਕ ਕੇ ਸੁਪਨਿਆਂ ਦੇ ਘਰ ਦੇ ਵਿੱਚ ਲੈ ਕੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਬਾਪੂ ਨੂੰ ਰਾਤ ਇੱਥੇ ਬਿਮਾਰ ਪਿੰਡ ਦੇ ਵਿੱਚ ਸੂਏ ਤੇ ਲਾ ਗਿਆ ਕੋਈ ਬਾਪੂ ਦੇ ਦੋ ਜਵਾਈ ਆ ਦੋ ਧੀਆ ਵਾ ਬਾਪੂ ਦਾ ਘਰ ਬਾਪੂ ਦਾਸ ਦਾ ਲੁਧਿਆਣਾ ਸ਼ਿਮਲਾਪੁਰੀ ਗਿਆਨ ਦੇ ਠੇਕੇ ਕੋਲੇ ਘਰ ਆ ਬਾਪੂ ਗਿਆਨ ਦੇ ਠੇਕੇ ਕੋਲ ਹੈ ਗਿਆਨ ਦੇ ਠੇਕੇ ਕੋਲੇ ਸ਼ਿਮਲਾਪੁਰੀ ਚ ਪੈਂਦਾ ਹਾਂਜੀ ਬਾਪੂ ਤੈਨੂੰ ਇੱਥੇ ਲਾ ਕੇ ਕੌਣ ਗਿਆ ਮੋਟੂ ਸਾਰਾ ਸੀ ਹਾਂ ਨਹੀਂ ਕੌਣ ਸੀ ਉਹ ਮਤਲਬ ਕੀ ਲੱਗਦੇ ਇਦਰੇ ਮੇਰੇ ਕੋਈ ਨਹੀਂ ਲੱਗਦਾ ਸੀ ਤੈਨੂੰ ਕਿੱਥੋਂ ਲੈ ਕੇ ਆਏ ਸੀ ਉਹ ਮੈਨੂੰ ਕੋਲੋਂ ਲੈ ਗਿਆ ਸੀ ਘਰ ਹਾਂਜੀ ਨੀ ਤੂੰ ਇਕੱਲਾ ਹੀ ਪਿਆ ਸੀ ਘਰੇ ਨਹੀਂ ਹਾਂ ਮੈਂ ਕਈ ਵਾਰ ਪੈਸੀ ਮੇਰੇ ਪਤੀ ਕੁੜੀ ਸੀ ਹਾਂ ਉਹਨਾਂ ਦੋ ਮੰਡੇ ਬਰਾਏ ਬਰਾਏ ਗੱਦਾਂ ਦਾ ਗੰਨਣਾ ਦੋ ਗੱਦਾਂ ਦਾ ਗੰਨਣਾ ਸੀ ਮੈਂ ਹੂੰ ਉਹ ਆਵੇ ਆਵੇ ਹੂੰ ਤੇ ਉਹਨਾਂ ਦੇ ਕੋਲ ਉੱਥੇ ਜਾ ਕੇ ਨੇ ਕਹਿ ਬਰਾ ਹੂੰ ਉਹਨੇ ਵੀ ਖਾਗ ਪੋਖਾ ਕਰਿਆ ਹੂੰ ਅਰਦਾਸ ਵੀ ਜੀ ਮਾੜੀ ਸਿੱਟਣ ਲੱਗ ਗਈ ਕਿ ਤੱਕ ਸਿੱਟਣ ਲੱਗ ਗਈ ਨਹੀਂ ਕਿ ਅੱਛਾ ਪਹਿਲਾਂ ਨਹਿਰ ਸਿੱਟਣ ਲੱਗ ਗਈ ਹਾਂ ਕੋਈ ਕੋਈ ਫਟਿਕਾ ਤੇਰੀ ਕੁੜੀ ਕਿਹੜੇ ਪਿੰਡ ਵਿਆਹੀ ਆ ਮੇਰੇ ਕੁੜੀ ਕੁੜੇ ਆ ਇੱਕ ਕੁੜੀ ਕੁੜੇ ਵਿਆਹੀ ਆ ਹਾਂਜੀ ਦੂਜੀ ਕਿਹੜਾ ਓ ਜਸਵਾਲ ਹੈ ਜਸਵਾਲ ਜਸਵਾਲ ਕਲਾਰਾ ਆਪੋ ਮੈਂ ਕਲਾਰਾ ਕੀ ਆ ਨਹੀਂ ਜਸਵਾਲ ਆਈਆ ਤੋ ਕੁੜੀਆਂ ਹੀ ਆ ਬਸ ਦੋ ਕੁੜੀਆਂ ਹੀ ਇੱਕ ਮੁੰਡਾ ਮੇਰਾ ਦੋ ਸੋ ਕੁ ਮਰ ਦਵਾਈ ਖਾ ਕੇ ਮਰ ਗਿਆ ਉਹ ਫਾਂਗਾ ਜਾ ਕੇ ਮਰ ਗਿਆ ਸੀ ਪਾਹ ਲੈ ਕੇ ਮਰ ਗਿਆ ਤੇਰੇ ਤਿੰਨ ਤਿੰਨ ਬੱਚੇ ਸੀ ਉਹ ਕੋਈ ਨਾ ਕਮੰਡਰ ਅੱਛਾ ਬਾਪੂ ਤੁਸੀਂ ਕੀ ਕੰਮ ਕਰਦੇ ਸੀ ਮੈਂ ਖਰਦ ਦਾ ਕੰਮ ਕਰਦਾ ਖਰਦ ਦਾ ਹਾਂ ਕਿੱਥੇ ਮੈਂ ਲੁਧਿਆਣਾ ਕਿੱਥੇ ਫੈਕਟਰੀ ਚ ਕਿਹੜੀ ਚ ਮੈਂ ਜਲੰਧਰ ਬਰਵਾ ਚਾਹਾਂ ਹੈ ਜਲੰਧਰ ਬਰਵਾ ਚਾਹਾਂ ਜਲੰਧਰ ਬਾਈਪਾਸ ਚ ਤੁਹਾਡਾ ਨਾਂ ਕੀ ਹੈ ਬਾਪੂ ਜੀ ਮੈਂ ਨਾ ਸੁਖਦੇਵ ਸਿੰਘ ਸੁਖਦੇਵ ਸਿੰਘ ਚਾਵਲਾ ਸੈਣੀ ਸੁਖਦੇਵ ਸਿੰਘ ਸੈਣੀ ਆ ਹਾਂਜੀ ਠੀਕ ਹੈ ਬਾਪੂ ਜੀ ਤੁਹਾਡੇ ਪਿਤਾ ਜੀ ਦਾ ਕੀ ਨਾਂ ਨੰਦੇ ਸਿੰਘ ਸੀ ਮਹਿੰਦਰ ਸਿੰਘ ਜੀ ਤੁਹਾਡੀ ਪਤਨੀ ਦਾ ਉਹ ਸੁਵਿੰਦਰ ਕੋ ਸੀ ਉਹ ਕਿੱਥੇ ਆ ਉਹ ਪੂਰੀ ਹੋ ਗਈ ਅਜਾ ਵੀ ਪੂਰੀ ਹੋ ਗਈ ਤੇ ਤੇਰਾ ਮੁੰਡਾ ਵਿਆਹਿਆ ਸੀ ਜਿਹੜਾ ਮੁੰਡਾ ਮਰ ਗਿਆ ਉਹ ਵਾਇਆ ਵੈ ਹੋ ਸੀ ਉਹ ਟਿਕਾ ਲਾਉਂਦਾ ਸੀ ਪਈਆ ਟਿਕਾ ਲਾਉਂਦਾ ਸੀ ਸਭ ਦੇ ਟਿਕਾ ਲਾਉਂਦਾ ਸੀ ਆਪ ਹੀ ਨੱਚਾ ਕਰਦਾ ਸੀ ਨੱਚਾ ਕਰਦਾ ਸੀ ਬਲਕੇ ਹੋ ਕੁੜੀਆਂ ਦੋਨੇ ਵਿਆਈਆਂ ਹਾਂ ਦੋਨੇ ਕੁੜੀਆਂ ਕੁੜੀਆਂ ਤੇ ਘਰ ਆਈ ਦੇ ਹੁੰਦੇ ਹੁੰਦੇ ਵਿਆਈਆਂ ਗਈਆਂ ਸੀ ਹਾਂਜੀ ਬਣੀ ਕੁੜੀਆਂ ਦਾ ਬਹੁਤ ਚੱਲਦਾ ਹੈ ਪੁੱਲ ਪਰ ਇਹ ਬਣਾ ਦਿੱਲੀ ਦੇ ਕੋਲ ਹੈ ਉਹ ਇਹ ਮੇਰੇ ਮਾਲਕ ਜੀ ਨੇ ਉਹਨੂੰ ਰੋਕਿਆ ਉਹਨੇ ਵੇਚੀ ਦੋ ਅੰਛਾ ਮਾਲਕਾ ਨਹੀਂ 2 ਲੱਖ ਰੁਪਏ ਜਿਵੇਂ ਉਹਨਾਂ ਨੇ ਲਾਇਆ 2 ਲੱਖ ਹਾਂਜੀ ਠੀਕ ਹੈ ਬਾਪੂ ਵਧੀਆ ਹਸਰੀ ਵਸਦੀ ਹੈ ਘਰੇ ਆਪਦੇ ਹਾਂ ਕੁੜੀਆਂ ਖੁਸ਼ ਆਪਦੇ ਘਰੇ ਉਹ ਬੱਚੇ ਨਹੀਂ ਸੀ ਹੈ ਵੱਡੀ ਕੁੜੀ ਦਾ ਬੱਚੇ ਨਹੀਂ ਸੀ ਅੱਛਾ ਫਿਰ ਤੇ ਛੋਟੀ ਕੁੜੀ ਉਹ ਵੱਡੀ ਕੁੜੀ ਛੱਡ ਗਿਆ ਘਰੇ ਹੂੰ ਛੋਟੀ ਕੁੜੀ ਦਾ ਪੁਰਾਣਾ ਮਰਗ ਦੇਖਾਗੇ ਹੂੰ ਦੋਨੋਂ ਕੁੜੀਆਂ ਕੋਲ ਬਰਵਾ ਦਾ ਫੇਰ ਉਹ ਕੁੜੀ ਦਾ ਕਿਆ ਰੋਈ ਵਿਆਹ ਕੀਤਾ ਅਜੇ ਵੀ ਆਖਣ ਦੇਸੋ ਜੀ ਜਿਹੜੇ ਜੱਸੂ ਵਾਲ ਵਿਆਹ ਹੀ ਆ ਇਹ ਚਾਹ ਰੋਈ ਵਿਆਹ ਕੀਤਾ ਚਾਰ ਫੇਰ ਵਿਆਹ ਕੀਤਾ ਪਹਿਲਾਂ ਘਰ ਵਾਲਾ ਮਰ ਗਿਆ ਸੀ ਬੱਚਾ ਨਹੀਂ ਸੀ ਹੋਇਆ ਦੂਜੀ ਘਰ ਦੂਜੇ ਦੇ ਘਰ ਵਾਲਾ ਵੀ ਮਰ ਗਿਆ ਹੀ ਨਸ਼ੇ ਕਰਦਾ ਸੀ ਉਹ ਵੀ ਵਿਆਹ ਹੀ ਦੁਬਾਰਾ ਹਾਂਜੀ ਹੁਣ ਠੀਕ ਆ ਤੇ ਘਰੇ ਦੋਨੋਂ ਕੋਲੇ ਬੱਚੇ ਆ ਹਾਂਜੀ ਵੱਡੀ ਕੁੜੀ ਕੋਲੇ ਵੀ ਬੱਚੇ ਆ ਹਾਂ ਇਹ ਵੀ ਕੁੜੀ ਦਾ ਵਿਆਹ ਕਰਤਾ ਅਜੋਲੀ ਬੀਜੀਆ ਛੋਟੀ ਕੁੜੀ ਦੇ ਕੋਲੇ ਉਹਨੇ ਕੁੜੀਆਂ ਉਹ ਮੈਂ ਸਾਲ ਦੀ ਪਾਲੀ ਸੀ ਸਾਲ ਦੀ ਪਾਲੀ ਸੀ ਹਾਂ ਤੇ ਬਾਪੂ ਤੇਰੇ ਕੋਲੇ ਆਪਦਾ ਘਰ ਹੈਗਾ ਮਕਾਨ ਤਾਂ ਹੈਗਾ ਜੀ ਹਾਂ ਉਹ ਮਕਾਨ ਉਹ ਰੋੜਾ ਤੋਂ ਤੇ ਬੈਸਾ ਨਾ ਹੂੰ ਈ ਰੋੜਾ ਪੈ ਗਿਆ ਰੋੜਾ ਹੀ ਪੈਂਦੀ ਜੀ ਮੈਂ ਲਿਆ ਸੀ ਮਕਾਨ ਲਿਆ ਸੀ 6 ਵਜੇ ਹੂੰ ਮੈਨੂੰ ਕੋਈ ਕਹਿੰਦਾ ਉਹ ਮੈਨੂੰ ਕਿਰਾਇਆ ਕਹਿੰਦਾ ਅੱਜ ਆਪਣਾ ਰੋਣਾ ਰੋ ਜੀ ਹੂੰ ਮੰਗਲ ਦਾ ਇਹਨਾਂ ਲੋਕਾਂ ਉਹ ਘਰ ਵਾਲੀ ਦੇ ਮਾਰਨ ਤੋਂ ਬਾਅਦ ਨੇ ਕਾਇਦਾ ਮਾਈ ਨੂੰ ਪੈਂਦ ਨੂੰ ਨਾ ਅੱਛਾ ਫਿਰ ਉਹ ਨਾ ਘਰ ਘਰ ਕਿੱਥੇ ਗਿਆ ਫਿਰ ਇਹ ਪੰਮੇ ਦੁਕਾਨਾ ਕੋਲ ਨਹੀਂ ਤੇ ਤੂੰ ਆਪਣੇ ਘਰ ਘਰ ਤੂੰ ਨਹੀਂ ਰਹਿੰਦਾ ਘਰ ਦਾ ਰੌਲਾ ਪੈ ਗਿਆ ਕੋਈ ਹਾਂਜੀ ਕੀ ਰੌਲਾ ਪੈ ਗਿਆ ਉਹ ਇਦਾਂ ਕੀ ਨਾ ਮੇਰਾ ਮੁੰਡਾ ਕੀ ਇੱਕ ਜੀਜਾ ਪੋਨੰਦਾ ਮੰਡਾ ਸੀ ਉਹ ਮੈਂ ਨਾ ਅੰਦਰ ਕਾ ਲ ਨਾ ਉੱਠ ਕੇ ਆ ਕੇ ਕੋਲ ਨਾ ਤੇਰੇ ਗਿਆ ਗਾਥੀ ਹੂੰ ਠੀਕ ਐ ਮੈਂ ਤੇਰੇ ਕੋਈ ਨਹੀਂ ਆ ਕੌਣ ਕਹਿੰਦਾ ਉਹ ਜਿਹੜਾ ਉਹ ਸੀਗਾ ਕੌਣ ਜਿਹੜਾ ਜੀਜਾ ਮੱਲੇ ਮੱਲੇ ਮੁੱਖਮਾ ਨੇ ਟੋੜੇ ਮੱਲੇ ਦਾ ਹਾਂ ਕਿਹੜੇ ਮੱਲੇ ਦਾ ਗਨਾਨਕ ਮੰਗਰ ਦਾ ਹਾਂ ਜੀ ਕਿ ਗਨਾਨਕ ਨਗਰ ਚ ਰਹਿੰਦੇ ਹੋ ਹਾਂ ਜੀ ਆ ਮੈਂ ਗੱਲ ਸੁਣੀ ਸੀ ਰਾਤ ਜਿਹੜੀ ਮੁੰਡਿਆਂ ਕੋਲ ਤੂੰ ਕਹਿੰਦਾ ਸੀ ਨਾ ਤੈਨੂੰ ਸੂਏ ਤੇ ਲਾਗੇ ਸੀ ਸੂਏ ਵੀ ਛੱਟੀਆਂ ਸੀ ਛੱਟਗੇ ਸੀਗੇ 3 ਵਜੇ 3 ਵਜੇ ਹਾਂ ਅੱਜ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪੂ ਸਖਦੇਵ ਸਿੰਘ ਜੀ ਸਾਡੇ ਕੋਲੇ ਰਾਤ ਪਹੁੰਚੇ ਆ ਰਾਤ ਕਰੀਬ 9 ਵਜੇ ਬਾਪੂ ਸਖਦੇਵ ਸਿੰਘ ਜੀ ਨੂੰ ਪਮਾਲ ਪਿੰਡ ਤੋਂ ਵੀਰ ਛੱਡ ਕੇ ਗਏ ਸਾਡੇ ਕੋਲੇ ਬਾਪੂ ਜੀ ਦੇ ਜਿਹੜੇ ਛੱਡ ਕੇ ਗਏ ਨੇ ਵੀਰ ਸਖਦੀਪ ਸਿੰਘ ਆ ਪਿੰਡ ਪਮਾਲੀ ਤੋਂ ਬਾਈ ਤੇ ਬਾਪੂ ਜੀ ਨੂੰ ਨਾ ਸੂਏ ਦੇ ਕੋਲੇ ਛੱਡ ਗਿਆ ਸੀ ਕੋਈ ਬਾਪੂ ਜੀ Shimla Puri Jain ਦੇ ਠੇਕੇ ਕੋਲੇ ਦੱਸਦੇ ਆ ਵੀ ਮੇਰਾ ਘਰ ਆ ਉੱਥੇ ਜਿਹੜੀ ਗੱਲ ਬਾਪੂ ਜੀ ਦੱਸਦੇ ਆ ਉਹ ਵੀਰਾਂ ਨੇ ਵੀ ਰਾਤ ਉਹ ਹੀ ਦੱਸੀ ਵੀ ਬਾਪੂ ਜੀ ਨੂੰ ਉੱਥੇ ਸੂਏ ਦੇ ਕੋਲੇ ਲਾ ਕੇ ਸੀ ਕੋਈ ਤੇ ਆਪਣੇ ਅੱਜ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਬਾਪੂ ਤੇ ਸਰਦਾਰ ਸਖਦੇਵ ਸਿੰਘ ਸੈਣੀ ਹੱਥਾਂ ਨੂੰ ਦੇਖੋ ਕਿਵੇਂ ਲੈਟਰਨ ਲੱਗੀ ਹੋਈ ਐ ਕਿਸੇ ਹੱਥ ਨਾਲ ਬਾਪੂ ਕੁਝ ਖਾ ਰਿਹਾ ਸ਼ਰਮ ਕਰੋ ਯਾਰ ਭਾਈ ਸ਼ਰਮ ਕਰੋ ਉਸ ਸਮਾਜ ਦੇ ਠੇਕੇਦਾਰੋ ਜਿਨ੍ਹਾਂ ਦੇ ਨਾਲ ਬਾਪੂ ਨੇ ساری ਜ਼ਿੰਦਗੀ ਕਿਸੇ ਨਾ ਕੰਮ ਕੀਤਾ ਹੋ ਕੋਈ ਰਿਸ਼ਤੇਦਾਰ ਬਾਪੂ ਦਾ ਤਾਏ ਚਾਚੇ ਦਾ ਪੁੱਤ ਕੋਈ ਭੈਣ ਭਰਾ ਕੋਈ ਮਾਮੇ ਮਾਸੀ ਦਾ ਪੁੱਤ ਭਾਈ ਕੋਈ ਵੀ ਨਹੀਂ ਬਚਿਆ ਯਾਰ ਕੋਈ ਵੀ ਨਹੀਂ ਬਚਿਆ ਅੱਜ ਸਖਦੇਵ ਸਿੰਘ ਨੂੰ ਇਹ ਕਹਿਣ ਵਾਲਾ ਵੀ ਮੈਂ ਤੇਰਾ ਭਰਾ ਆ ਵਾ ਤੂੰ ਮੇਰਾ ਭਰਾ ਆ ਵਾ ਕੋਈ ਵੀ ਨਹੀਂ ਬਚਿਆ ਬਾਪੂ ਦਾ ਮੁੰਡਾ ਚਿੱਟੇ ਨੇ ਖਾ ਲਿਆ ਬਾਪੂ ਕਹਿੰਦਾ ਟੀਕੇ ਲਾਉਂਦਾ ਸੀ ਆਪਦੇ ਅੱਜ ਚਿੱਟੇ ਦਾ ਅਸਰ ਦੇਖੋ ਕੀ ਹੋ ਰਿਹਾ ਸਾਡੇ ਪੀੜੀ ਖਤਮ ਹੋ ਗਈ ਬਾਪੂ ਦੀ ਇੱਕ ਪੁੱਤ ਮਰ ਗਿਆ ਵਿਆਹ ਤੋਂ ਪਹਿਲਾਂ ਹੀ ਬੱਚਾ ਕਿੱਥੋਂ ਆਣਾ ਸੀ ਵਾਂ ਛੱਗੋ ਕਿੱਥੇ ਚੱਲਣਾ ਸੀ ਤੇ ਬਾਪੂ ਨੂੰ ਦਰੰਗ ਹੋ ਗਿਆ ਤੇ ਬਾਪੂ ਕਹਿੰਦਾ ਦੋ ਮੁੰਡੇ ਮੈਨੂੰ ਸੁੱਟਣ ਆਏ ਸੀ ਉਹ ਨਹਿਰ ਸੁੱਟਣ ਬਾਰੇ ਕਹਿੰਦੇ ਸੀ ਪਰ ਉਹ ਸੂਏ ਦੇ ਕੰਢੇ ਹੀ ਸੁੱਟ ਗਏ ਕਿਉਂਕਿ ਬੰਦਾ ਮਾਰਨਾ ਕਿਤੇ ਸੌਖਾ ਬਈ ਐਡਾ ਪੱਥਰ ਵਰਗਾ ਜਿਗਰਾ ਜਾਈਦਾ ਬੰਦੇ ਨੂੰ ਮਾਰਨ ਲਈ ਪਰ ਉਹ ਐਡੇ ਮਾੜੇ ਬੰਦੇ ਐਡੇ ਨਰਦਈ ਬੰਦੇ ਦੁਪਹਿਰੇ 3 ਵਜੇ ਤਖੜ ਦੁਪਹਿਰੇ ਬਾਪੂ ਨੂੰ ਸੜਕ ਤੇ ਸੁੱਟ ਕੇ ਚਲੇ ਗਏ ਇਹਨੇ ساری ਉਮਰ ਖਰਾਦ ਦਾ ਕੰਮ ਕੀਤਾ ਬਾਪੂ ਗਰਦਾਰ ਸੁਖਦੇਵ ਸਿੰਘ ਸਿਆਣੀ ਨੇ 22 ਸਾਲ ਬਾਪੂ ਕਹਿੰਦਾ ਕਿੱਕ ਐਗਰੋ ਕਿਹੜੇ ਬਾਪੂ ਕਿੱਥੇ ਐਗਰੋ ਐਗਰੋ ਕੁਮੈਂਡ ਐਗਰੋ ਕੁਮੈਂਡ ਕੰਪਨੀ ਦੇ ਵਿੱਚ ਬਾਪੂ ਜੀ ਨੇ ਖਰਾਦ ਦਾ ਕੰਮ ਕੀਤਾ ساری ਜ਼ਿੰਦਗੀ 22 ਸਾਲ ਆਪਣੀਆਂ ਧੀਆਂ ਵਿਆਈਆਂ ਇੱਕ ਮਰ ਮੇਰੀ ਪੇਟੀ ਵੱਡੀ ਕੁੜੀ ਦਾ ਵਿਆਹ ਜਿਹੜੀ ਕੁੜੀ ਵਿਆਹੀ ਉਹਨਾਂ ਕੀਤਾ ਮਾਲਕਾ ਨਹੀਂ ਕੀਤਾ ਸੀ ਹਾਂ ਜੀ ਉਹ ਦੇਖ ਇਹ ਹੁਣ ਬਾਪੂ ਇਸੇ ਵਾਲੇ ਇੱਕ ਤੁਸੀਂ ਜਦੋਂ ਜਸੂ ਵਾਲ ਕੁੜੀ ਵਿਆਹੀ ਹੋਈ ਆ ਇੱਕ ਗੁੜੇ ਪਿੰਡ ਵਿਆਹੀ ਆ ਜਵਾਈ ਦਾ ਕੀ ਨਾਂ ਗੁੜੇ ਵਾਲੇ ਦਾ ਗੁੜੇ ਦਾ ਨਾਂ ਹੈ ਕੋ ਸਿੰਦਾ ਸਿੰਦਾ ਉਹਦੇ ਬਾਪ ਦਾ ਕੀ ਨਾਂ ਬਾਬਲਾ ਦਾ ਇਹ ਬਬੇ ਸਿੰਦਾ ਕੀ ਕਰਦਾ ਆਪਣੇ ਕੋਈ ਨਾ ਬੂਧੀ ਹੈ ਹੈ ਕੋਲਡਰ ਦਾ ਕੰਮ ਕਰਦਾ ਸਕਿਉਰਟੀ ਕਰਦਾ ਤੇ ਤੂੰ ਉਹਨਾਂ ਦੇ ਘਰੇ ਰਹਿੰਦਾ ਸੀ ਹੁਣ ਨਹੀਂ ਮੈਂ ਉੱਥੇ ਨਾ ਰਹਿਣੀ ਸੀ ਹੈ ਮੈਂ ਨਾ ਰਹਿਣੀ ਸੀ ਲੁਧਿਆਣਾ ਕਿੱਥੇ ਰਹਿੰਦਾ ਸੀ ਹੁਣ ਤੂੰ ਆਪਣੇ ਗੁਰਦੁਆਰੇ ਪੰਨਾ ਜੀ ਗੁਰਦੁਆਰੇ ਪੰਨਾ ਜੀ ਗੁਰਦੁਆਰੇ ਧੰਨਾ ਜੀ ਹਾਂ ਜੀ ਅੱਛਾ ਉੱਤੇ ਰਹਿੰਦੇ ਸੀ ਹਾਂ ਬੰਦੂ ਕੰਮੇ ਤੇ ਕੰਮੇ ਤੇ ਕੰਮ ਉੱਤੇ ਕੀਤੇ ਕੋਈ ਰਹਿੰਦੇ ਸੀ ਉੱਤੇ ਕੋਈ ਰਹਿੰਦਾ ਵੀ ਮੈਂ ਇੱਥੇ ਬਾਹਰ ਹੀ ਸੜਕ ਤੇ ਨਹੀਂ ਅੰਦਰ ਹੀ ਮੁੰਡੇ ਤੇ ਘਰ ਘਰ ਸੀ ਕਿਹਦਾ ਉਹ ਉਹ ਜਿਹੜਾ ਘਰ ਇਹ ਨਾਂ ਸੀ ਨਾ ਜਿਹੜਾ ਘਰ ਵਾਲੇ ਦਾ ਨਾਂ ਸੀ ਘਰ ਉੱਥੋਂ ਫਿਰ ਤੂੰ ਬਮਾਲੀ ਕਿਵੇਂ ਪਹੁੰਚ ਗਿਆ ਸੂਏ ਤੇ ਹਾਂਜੀ ਉੱਥੋਂ ਪਠਾਨ ਦੇ ਨੇ ਮੈਨੂੰ ਕਹਿੰਦੇ ਕਹਿੰਦੇ ਮੋਗੋ ਜਾਈ ਜਾਣੇ ਕੌਣ ਕਹਿੰਦੇ ਉਹ ਜਣੇ ਲੈ ਗਿਆ ਮੁੰਡੇ ਉਹ ਕੌਣ ਸੀ ਮੁੰਡੇ ਇਹ ਨਹੀਂ ਪਤਾ ਮੈਨੂੰ ਕੌਣ ਸੀ ਕਿਨੇ ਭੇਜਿਆ ਸੀ ਉਹਨਾਂ ਨੂੰ ਉਹ ਵੱਡੀ ਕੁੜੀ ਆ ਵੱਡੀ ਕੁੜੀ ਕਿੱਥੇ ਵਿਆਹੀ ਆ ਗੁੜੇ ਗੁੜੇ ਵਾਲੀ ਕੁੜੀ ਨੇ ਹਾਂ ਕੋਈ ਨਾ ਕੁੜੀ ਕੁੜੀ ਦਾ ਗੁੜੇ ਵਾਲੀ ਦਾ ਉਹ ਜੀਤੇ ਆ ਜੀਤੇ ਜਿਹੜੀ ਜਸਵਾਲ ਵਾਲੀ ਕੁੜੀ ਦਾ ਕੀ ਨਾਂ ਉਹ ਨਾ ਜੀਤੇ ਆ ਹੈ ਜੀਤੇ ਆ ਗਰਦੀਪ ਦਲਜੀਤ ਦਲਜੀਤ ਹਾਂ ਜੀ ਐਸਾ ਇਹਨਾਂ ਨੇ ਜੀਤੇ ਆ ਹਾਂ ਜੀ ਗੁੜੇ ਵਾਲੀ ਦਾ ਜੀਤੇ ਵਾਲੀ ਕੁੜੀ ਨੇ ਸੌਰੀ ਗੁੜੇ ਵਾਲੀ ਕੁੜੀ ਨੇ ਕਿਹਾ ਬੀਆ ਮੁੰਡਿਆਂ ਦੇ ਨਾਲ ਜਾ ਕੇ ਦਵਾਈ ਲੈ ਆ ਮੋਗਗੇ ਫਿਰ ਉਹ ਲੈ ਕੇ ਗਏ ਮੋਗਗੇ ਨਾ ਉਹਨਾਂ ਨੇ ਕੀ ਕੀਤਾ ਫਿਰ ਉਹ ਜਿੰਨ ਸਭ ਸਿੱਧਾ ਚੱਲ ਗਏ ਉਹਨੇ ਆ ਕੇ ਬਤਾ ਮੇਰੇ ਮੇਰੇ ਬਾਗ ਮੋੜਿਆ ਹਾਂ ਮੇਰੇ ਨਾਲ ਪਾ ਲਈ ਉਹਨਾਂ ਨੇ ਹਾਂ ਜੀ ਮੋਟਰਸਾਈਕਲ ਦੇ ਵਿਚਾਲੇ ਬਿਠਾ ਲਿਆ ਮੋਟਰਸਾਈਕਲ ਦੇ ਵਿਚਾਲੇ ਬਿਠਾਇਆ ਜੀ ਅੱਛਾ ਆਹੀ ਕੱਪੜਾ ਚਾਹੀ ਹਾਂ ਹਾਂ ਜੀ ਬੂੜ ਚੱਪਲਾਂ ਕੋਈ ਨਹੀਂ ਸੀ ਪਾਈਆਂ ਪਾਈਆਂ ਚੱਪਲ ਉੱਥੇ ਡੱਬੂ ਉੱਥੇ ਢੱਕ ਪਈਆਂ ਰਾਜੇ ਇੱਕ ਗਾਣਾ ਦੋ ਹੀ ਦੰਦ ਜਮ ਕਰੋ ਦੋ ਹੀ ਦੋ ਠੀਕ ਆ ਇੱਕ ਦੂਜੇ ਨੂੰ ਲਾਈਟਿੰਗ ਲਾ ਦੇ ਬਾਬਾ ਠੀਕ ਆ ਬਾਬਾ ਚਲ ਆ ਚੱਲੀਏ ਬਾਬਾ ਨੌਨੇ ਆਪਾ ਬਾਪੂ ਪਹਿਲਾਂ ਤਾਂ ਤੇ ਬਾਈ ਹੁਣਾਂ ਦਾ ਧੰਨਵਾਦ ਆ ਜਿਹੜੇ ਬਾਈ ਹੁਣੇ ਛੱਡ ਕੇ ਗਏ ਨੇ ਸੁਖਦੇਵ ਸਿੰਘ ਸਰਗਵਾਸੀ ਮੰਗੂ ਸਿੰਘ ਪੰਜ ਮੈਂਬਰ ਹੈਗੇ ਨੇ ਬਾਈ ਮੈਂਬਰ ਪੰਚਾਇਤ ਨੇ ਸੁਖਦੀਪ ਸਿੰਘ ਪਿੰਡ ਬਮਾਲੀ ਤੋਂ ਜਿਹੜੇ ਬਾਈ ਛੱਡ ਕੇ ਗਏ ਨੇ ਰਾਤ ਨੂੰ ਜੀ ਵੀ ਸੀ ਧੰਨਵਾਦ ਆ ਭਾਈ ਤੁਹਾਡਾ ਬਹੁਤ ਬਹੁਤ ਤੇ ਚਲੋ ਆਓ ਬਾਪੂ ਨੂੰ ਚੱਕੋ ਕਾਕਾ ਚੱਲ ਬਾਪੂ ਹਾਂ ਹਾਂ ਫਿਕਰ ਨਾ ਕਰ ਬਾਪੂ ਤੂੰ ਆਪਦੇ ਪੁੱਤਾਂ ਕੋਲੇ ਆ ਗਿਆ ਹੁਣ ਤੈਨੂੰ ਬਾਬਾ ਜੀ ਨੇ ਨਾ ਇੱਥੇ ਭੇਜਿਆ ਸਾਡੇ ਕੋਲੇ ਉਹ ਤਾਂ ਸੱਟ ਗਏ ਸੀ ਸੂਏ ਤੇ ਹਾਂ ਜੀ ਮਹਾਰਾਜ ਮਿਹਰ ਕਰੇ ਅਸੀਂ ਤੇਰੀ ਸੇਵਾ ਕਰ ਸਕੀਏ ਬਾਪੂ ਠੀਕ ਐ ਸਖਦੇਵ ਸਿੰਘ ਹਾਂ ਜੀ ਉਹ ਸੈਣੀ ਸਾਹਿਬ ਓਏ ਬਗਵਾ ਮੇਰਾ ਚੱਕੋ ਮੂੜ ਚੱਕਲਾ ਬਾਪੂ ਸਾਰੀ ਉਮਰ ਬਾਪੂ ਨੇ ਖਰਾਦ ਦਾ ਕੰਮ ਕੀਤਾ ਰਾਮਗੜੀ ਆ ਬਾਪੂ ਜਨਮ ਤੋਂ ਇੰਜੀਨੀਅਰ ਪਰ ਅੱਜ ਸਖਦੇਵ ਸਿੰਘ ਦੇ ਹਾਲਾਤ ਦੇਖੋ ਕੀ ਆ ਹੁਣ ਇਹ ਨਹੀਂ ਪਤਾ ਬਾਪੂ ਦੀ ਕੀ ਗਲਤੀ ਹੋਊ ਬਾਪੂ ਸ਼ਰਾਬ ਜ਼ਿਆਦਾ ਪਿੰਦਾ ਸੀ ਬਾਪੂ ਲੜਦਾ ਸੀ ਗਾਲਾਂ ਕੱਢਦਾ ਸੀ ਇਹ ਰੱਬ ਜਾਣਦਾ ਪਰ ਅਸੀਂ ਜਰਨਲ ਡਾਇਰ ਨਹੀਂ ਹੈਗੇ ਅਸੀਂ ਭਾਈ ਕਨਈਆ ਜੀ ਦੇ ਵਾਰਸ ਆ ਅਸੀਂ ਮਸੇ ਰੰਗਣ ਨਹੀਂ ਹੈਗੇ ਸਾਡਾ ਫਰਜ਼ ਆ ਅਸੀਂ ਬਾਪੂ ਜੀ ਦੇ ਹਾਲਾਤਾਂ ਨੂੰ ਦੇਖ ਕੇ ਉਹਨਾਂ ਦੀ ਸੇਵਾ ਕਰੀ ਪਰ ਬੜੀ ਦੁੱਖ ਦੀ ਗੱਲ ਆ ਬਾਪੂ ਜਿਵੇਂ ਦੱਸਦਾ ਵੀ ਬਾਪੂ ਨੂੰ ਉਥੋਂ ਇਹ ਕਹਿ ਕੇ ਮੋਟਰਸਾਈਕਲ ਤੇ ਬਿਠਾ ਲਿਆ ਏ ਉਹ ਵੀ ਚੱਲ ਬਾਪੂ ਤੈਨੂੰ ਦਵਾਈ ਦਵਾ ਕੇ ਲਿਆਈਏ ਮੋਕੇ ਤੋਂ ਤੇ ਸੁੱਟ ਗਿਆ ਉਹ ਕੁਮਾਰੀ ਪਿੰਡ ਦੇ ਸੂਏ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਸੁਖਦੇਵ ਸਿੰਘ ਸੈਣੀ ਬਾਪੂ ਦੀ ਧਰਮ ਪਤਨੀ ਸਿੰਦਰ ਕੌਰ ਬਾਪੂ ਦੋ ਭਰਾ ਸੀ ਇੱਕ ਦਾ ਨਾ ਜਸਪਾਲ ਸਿੰਘ ਇੱਕ ਦਾ ਨਾ ਸੁਖਦੇਵ ਸਿੰਘ ਬਾਪੂ ਜੀ ਦੇ ਪਿਤਾ ਜੀ ਦਾ ਨਾਮ ਹੈ ਮਿੰਦਰ ਸਿੰਘ ਬਾਪੂ ਦਾ ਨੂੰ ਪਿੰਡਣਾ ਲੱਗਿਆ ਹੁੰਦਾ ਸੀਗਾ 베ਲਣਾ ਲੱਗਿਆ ਹੁੰਦਾ ਈ 베ਲਣਾ ਚੱਕੀ ਵੀ ਸੀ ਪਿੰਡ ਸੀਗਾ ਬਾਪੂ ਦਾ ਰੇਪੁਰਾ ਰੈਪੁਰ ਰਾਈਆਂ ਜੰਦਰ ਕੋਲੇ ਹੈਨਾ ਅਫਗਾਨ ਤੋਂ ਗਏ ਨਾ ਫਲੋਰ ਤੋਂ ਅੱਗੇ ਉਸ ਵਾਰ ਬਾਪੂ ਦੀ ਮੈਰਿਜ ਹੋ ਜਾਂਦੀ ਆ ਬਾਪੂ ਲੁਧਿਆਣੇ ਆ ਜਾਂਦਾ ਬਾਪੂ ਦੇ ਦੋ ਧੀਆਂ ਤੇ ਇੱਕ ਪੁੱਤ ਹੁੰਦਾ ਬਾਪੂ ਨੇ ਉਹਨਾਂ ਨੂੰ ਪਾਲਦਾ ਪੁੱਤ ਬਾਪੂ ਦਾ ਜਵਾਨ ਹੋ ਜਾਂਦਾ ਬਾਪੂ ਸਾਰੀ ਉਮਰ ਖਰਾਦ ਦਾ ਕੰਮ ਕਰਦਾ ਪਹਿਲਾਂ ਤਾਂ ਇੱਥੇ ਐਗਰੋ ਕਮੇਂਡ ਕੰਪਨੀ ਚ 20-25 ਸਾਲ ਕੰਮ ਕੀਤਾ ਫੇਰ ਲੀਲਾਪਤੀ ਹੀਰਾਪਤੀ ਹੀਰਾਪਤੀ ਕੰਪਨੀ ਚ ਕੰਮ ਕੀਤਾ 16 ਸਾਲ ਆਹ ਕਰਦੇ ਆ ਬਾਪੂ ਫਿਰ ਧੀਆਂ ਪਿਉਂਦਾ ਪੁੱਤ ਨਸ਼ੇ ਲੱਗ ਜਾਂਦਾ ਟੀਕੇ ਲਾਉਣ ਲੱਗ ਜਾਂਦਾ ਕੈਫਤੂਲ ਖਾਣ ਲੱਗ ਜਾਂਦਾ ਤੇ ਇੱਕ ਦਿਨ ਘਰ ਚ ਹੀ ਫਾਹਾ ਲੈ ਕੇ ਇਸ ਦੁਨੀਆ ਤੋਂ ਆਪਣੀ ਲੀਲਾ ਸਮਾਪਤ ਕਰ ਲੈਂਦਾ ਬਾਪੂ ਟੁੱਟ ਜਾਂਦਾ ਹੋ ਸਕਦਾ ਬਾਪੂ ਜੀ ਵੀ ਕੋਈ ਕਮੀ ਰਹੀ ਹੋਵੇ ਰੱਬ ਹੀ ਜਾਣਦਾ ਬਾਪੂ ਦੀ ਬੀਟੀ ਪਿਉਂਦੇ ਆ ਬਾਪੂ ਉਹਦੇ ਦੋ ਜਵਾਕ ਹੁੰਦੇ ਆ ਘਰ ਵਾਲੇ ਦੀ ਮੌਤ ਹੋ ਜਾਂਦੀ ਆ ਉਹ ਕਿਵੇਂ ਮਰ ਜਾਂਦਾ ਬਾਪੂ ਜਵਾਈ ਉਹ ਇਹ ਖੂਨ ਦੀਆਂ ਉਲਟੀਆਂ ਲੱਗ ਜਾਂਦੀਆਂ ਤੇ ਉਸ ਤੋਂ ਬਾਅਦ ਦੋ ਜਵਾਕਾਂ ਨੂੰ ਛੱਡ ਕੇ ਧੀ ਵੀ ਘਰੇ ਆ ਬਹਿੰਦੀ ਆ ਉਹ ਜ਼ਮੀਨ ਹੁੰਦੀ ਆ ਸੱਤ ਅੱਠ ਕਿਲੇ ਉਹਦੇ ਪਿੱਛੇ ਘਰੇ ਕਲੇਸ਼ ਪੈਣ ਲੱਗ ਜਾਂਦਾ ਫਿਰ ਉਹਦਾ ਦੁਬਾਰਾ ਵਿਆਹ ਕਰਦਾ ਬਾਪੂ ਹੋਣੋਂ ਕਿੱਥੇ ਬੈਹੀ ਹੋਏ ਗੁੜੇ ਹਾਂ ਇੱਥੇ ਜਸਵਾਲ ਫਿਰ ਦੂਜੀ ਕੁੜੀ ਹੈ ਬਾਪੂ ਦੀ ਉਹਨੂੰ ਗੁੜੇ ਪਿੰਡ ਬਾਪੂ ਵਿਆਹਦਾ ਹੁਣ ਆਪਦੀਆਂ ਦੋਨੇ ਧੀਆਂ ਆਪਦੇ-ਆਪਦੇ ਘਰੇ ਸੀ ਤੇ ਬਾਪੂ ਆਪਣੀ ਵਾਈਫ ਨਾਲ ਰਹਿੰਦਾ ਸੀ ਧੀਆਂ ਇੱਕ ਜਿਹੜੀ ਧੀ ਦਾ ਪਹਿਲਾਂ ਘਰ ਵਾਲਾ ਮਰ ਗਿਆ ਉਹਦਾ ਇੱਕ ਵਿਆਹ ਕੀਤਾ ਉੱਥੋਂ ਇੱਕ ਦੋਤੀ ਹੁੰਦੀ ਹੈ ਬਾਪੂ ਦੇ ਉਹ ਵੀ ਉੱਥੋਂ ਵੀ ਦਿਵੋਰਸ ਹੋ ਜਾਂਦਾ ਫਿਰ ਉਹਦਾ ਜਿਹੜੀ ਦੋਤੀ ਆ ਕੁੜੀ ਤੇਰੇ ਕੋਲੇ ਉਹਦੇ ਪਿਓ ਕਿੱਥੇ ਆ ਉਹ ਪਿਓ ਜੇ ਮਰ ਗਿਆ ਸੀ ਦਵਾਈ ਖਾ ਕੇ ਮਰ ਗਿਆ ਫਿਰ ਬਾਪੂ ਇੱਕ ਦੋਤੀ ਨੂੰ ਪਾਲਦਾ ਆਪਦੀ ਨੂੰ ਇੱਕ ਸਾਲ ਦੀ ਨੂੰ ਗੋਦੀ ਚੱਕ ਚੱਕ ਕੇ ਉਸ ਤੋਂ ਬਾਅਦ ਬਾਪੂ ਬੁਢਾਪੇ ਵੱਲ ਨੂੰ ਜਾਂਦਾ ਬਾਪੂ ਦਾ ਘਰ ਚ ਕੁਝ ਹਾਲਾਤ ਇਦਾਂ ਦੇ ਬਣ ਜਾਂਦੇ ਆ ਉਹ ਅਸੀਂ ਬਿਆਨ ਨਹੀਂ ਕਰ ਸਕਦੇ ਉਹ ਮੈਂ ਨਹੀਂ ਚਾਹੁੰਦਾ ਅਸੀਂ ਪਬਲੀਕਲੀ ਉਹ ਸਾਰਾ ਕੁਝ ਸ਼ੇਅਰ ਕਰੀਏ ਫਿਰ ਬਾਪੂ ਵਿਚਾਰਾ ਆਪਣੇ ਘਰ ਦੇ ਵਿੱਚ ਐ ਰਹਿੰਦਾ ਜਿਵੇਂ ਬਗਾਨੇ ਘਰ ਚ ਰਹਿੰਦਾ ਹੋਵੇ ਸਮਾਂ ਬੀਤਦਾ ਜਾਂਦਾ ਘਰ ਲੈਂਦਾ ਜਿਹੜਾ ਬਾਪੂ 100 ਗਜ ਦਾ 50 ਗਜ ਦਾ ਘਰ ਆਪਣੇ ਘਰ ਵਾਲੀ ਦੇ ਨਾਂ ਕਰਾਉਣ ਦਾ ਪੰਜਾਬ ਦੇ ਨਾਂ ਕਰਾ ਲੈਂਦਾ ਫਿਰ ਜਦੋਂ ਘਰ ਚ ਹਾਲਾਤ ਬਾਪੂ ਦੇ ਇਦਾਂ ਹੋ ਜਾਂਦੇ ਆ ਕਿ ਜਿੱਦੀ ਕੋਈ ਪੁੱਛ ਗੱਛ ਨਹੀਂ ਘਰ 'ਚ ਬਾਪੂ ਦੀ ਜਗਾ ਕੋਈ ਹੋਰ ਲੈ ਲੈਂਦਾ ਤਾਂ ਫਿਰ ਜਿਉਂਦੇ ਜੀ ਮਰਨ ਹੋ ਜਾਂਦਾ ਤਾਂ ਬਾਪੂ ਆਪਣਾ 50 ਗਾਜ ਥਾਂ ਕਿਸੇ ਨੂੰ ਵੇਚ ਦਿੰਦਾ ਦਾ ਫਿਰ ਮਹੀਨੇ ਦਾ ਕਮਾਉਂਦਾ ਖਰਾਦੀ ਦਾ ਕੰਮ ਕਰਦਾ ਬਾਪੂ ਆਪਦਾ ਵਧੀਆ ਰੋਟੀ ਪਾਣੀ ਖਾਈ ਜਾਂਦਾ ਅਖੀਰ ਘਰ ਵਾਲੀ ਵੀ ਬਿਮਾਰ ਪੈ ਜਾਂਦੀ ਏ ਮੰਜੇ ਤੇ ਫਿਰ ਬਾਪੂ ਮਗਰੋਂ ਆ ਕੇ ਜਿਵੇਂ ਘਰ ਵਾਲੀ ਬਿਮਾਰ ਹੋ ਗਈ ਉਹਦਾ ਲਾਜ ਵੀ ਫਿਰ ਤੁਸੀਂ ਹੀ ਕਰਾਇਆ ਉਹਨਾਂ ਨੇ ਉਹਨਾਂ ਨੇ ਨਹੀਂ ਕਰਾਇਆ ਤਾਂ ਫਿਰ ਜਿਹੜਾ 50 ਗੱਡੀ ਘਰ ਵਾਲੀ ਦੇ ਨਾਂ ਤੇ ਸੀ ਉਹਨੂੰ ਵੇਚ ਕੇ ਇੱਕ ਹੋਰ ਘਰ ਲੈ ਆ ਜਾਂਦਾ ਕੁੜੀਆਂ ਵੱਲਿਓ ਫਿਰ ਬਾਪੂ ਅਧਰੰਗ ਹੋ ਜਾਂਦਾ ਬਾਪੂ ਬਾਪੂ ਦੇ ਦਰੰਗ ਤੋਂ ਮਹੀਨੇ ਬਾਅਦ ਬਾਪੂ ਦੀ ਘਰ ਵਾਲੀ ਵੀ ਚੱਲ ਵਸਦੀ ਉਹ ਵੀ ਬਿਮਾਰ ਏਨੀ ਦੀ ਸ਼ੂਗਰ ਸ਼ਾਕਰ ਪੈਰ ਗਲ ਜਾਂਦੇ ਉਹ ਤੇ ਜਮਾ ਜੋ ਵੀ ਦਾ ਬੰਦਾ ਉਹੀ ਵੱਡੀ ਜਾਂਦਾ ਫਿਰ ਬਾਪੂ ਦਰੰਗ ਹੋਇਆ ਪਿਆ ਥੱਲੇ ਚੀਕਾਂ ਮਾਰਦਾ ਲੜਦਾ ਵਿੱਚ ਹੀ ਲੈਟਰਨ ਬਾਥਰੂਮ ਹੋ ਰਿਹਾ ਤਾਂ ਬਾਪੂ ਨੂੰ ਵੱਡੀ ਕੁੜੀ ਕਹਿੰਦੀ ਆ ਵੇ ਬਾਪੂ ਆ ਮੁੰਡਿਆਂ ਦੇ ਨਾਲ ਚਲੇ ਜਾ ਤੈਨੂੰ ਮੋਗੇ ਦਵਾਈ ਦਵਾ ਕੇ ਲੈ ਕੇ ਆਉਣਗੇ ਤੇਰਾ ਦਰੰਗ ਠੀਕ ਹੋ ਜੂ ਤੇ ਮੁੰਡੇ ਬਾਪੂ ਨੂੰ ਇੱਕ ਮੋਟਰਸਾਈਕਲ ਚਲਾਉਂਦਾ ਇੱਕ ਵਿਚਾਲੇ ਚੱਕ ਕੇ ਬਿਠਾ ਲੈਂਦੇ ਤੇ ਇੱਕ ਪਿੱਛੇ ਬਹਿ ਜਾਂਦਾ ਤੇ ਬਾਪੂ ਨੂੰ ਲੈ ਕੇ ਮੋਟਰਸਾਈਕਲ ਨਹਿਰੇ ਨਹਿਰ ਪੈ ਜਾਂਦੇ ਆ ਪਹਿਲਾਂ ਤਾਂ ਕਹਿੰਦੇ ਆ ਵੀ ਇਹਨੂੰ ਨਹਿਰ ਛੁੱਟ ਦੀਏ ਫਿਰ ਕਿੰਨੇ ਤੈਨੂੰ ਮੋਗੇ ਲੈ ਕੇ ਜਾਣਾ ਦਵਾਈ ਦਿਵਾਉਣ ਨਹਿਰੇ ਨਹਿਰ ਕੱਟ ਕੇ ਗਾਂ ਲੈ ਆਉਂਦੇ ਆ ਹਾਸਨਪੁਰ ਪਿੰਡ ਦੇ ਨਾਲ ਪਮਾਲ ਪਿੰਡ ਆ ਪਮਾਲੀ ਉੱਥੇ ਪਮਾਲੀ ਦੇ ਪਿੰਡ ਦੇ ਸੂਏ ਦੇ ਕੰਡੇ ਤੇ ਸੁੱਟ ਜਾਂਦੇ ਆ ਤਿੱਖੜ ਦੁਪਹਿਰੇ 3 ਵਜੇ ਗਰਮੀ ਦੇਖੋ ਕਿੰਨੀ ਆ ਹੁਣ ਵੀ ਤੁਸੀਂ ਦੇਖੋ ਅਸੀਂ ਚੋਈ ਜਾਂਦੇ ਆ ਬੈਠੇ ਪਿਓ ਪੁੱਤ ਬਾ ਪੂਰਾ ਕੀ ਹਾਲ ਸੀ ਉਹ ਵੀ ਤੁਸੀਂ ਦੇਖਿਆ ਵੀਡੀਓ ਚ ਕਿਸ ਹਾਲਤ ਦੇ ਵਿੱਚ ਬਾਈ ਨੂੰ ਬਾਪੂ ਜੀ ਨੂੰ ਵੀਰੇ ਹੋਣੀ ਚੱਕ ਕੇ ਲੈ ਕੇ ਆਏ ਆ ਉਹ ਰਾਤ ਇੱਥੇ ਸਾਡੇ ਕੋਲੇ ਕਰੀਬ 10 ਵਜੇ ਬਾਈ ਲੈ ਕੇ ਆਏ ਉਹਨਾਂ ਨੇ ਸਾਨੂੰ ਵੀਡੀਓ ਭੇਜੀ ਉਹ ਵੀਡੀਓ ਵੀ ਅਸੀਂ ਅਟੈਚ ਕੀਤੀ ਹੈ ਪੂਰੀ ਦੇਖਿਓ ਤਾਂ ਬਾਪੂ ਦੱਸਦਾ ਵੀ ਮੇਰੀ ਧੀ ਨੇ ਮੈਨੂੰ ਦੋ ਮੁੰਡਿਆਂ ਨੂੰ ਚੁਕਾ ਕੇ ਇੱਥੇ ਭੇਜਤਾ ਬਾਪੂ ਦੀ ਇੱਕ ਬੇਟੀ ਗੋੜੇਪਿੰਡ ਵਿਆਹੀ ਹੋਈ ਆ ਇੱਕ ਬੇਟੀ ਬਾਪੂ ਦੀ ਜੱਸੋਵਾਲ ਵਿਆਹੀ ਹੋਈ ਆ ਪਹਿਲਾਂ ਵੀ ਬੱਚੇ ਸੀ ਉਹਨਾਂ ਦੇ ਮੈਂ ਦੋ ਵਿਆਹ ਹੋਏ ਹੁਣ ਇੱਕ ਬੇਟੀ ਆ ਨਿੱਕੀ ਜੀ ਬਾਪੂ ਦੱਸਦਾ ਉਹਨਾਂ ਦੀ ਹੋਰ ਇੱਕ ਬੇਟੀ 23 24 ਸਾਲ ਦੀ ਜਿਹੜੀ ਬਾਪੂ ਨੇ ਪਾਲੀ ਉਹ ਵੀ ਹੁਣ ਉਸੇ ਘਰ ਚ ਹੀ ਰਹਿੰਦੇ ਜਿੱਥੋਂ ਬਾਪੂ ਨੂੰ ਕੱਲ ਚੱਕ ਕੇ ਲੈ ਕੇ ਆਏ ਉਹ ਬਾਈ ਉਹਨੇ ਵਿੱਚ ਕੌਣ ਗਲਤ ਕੌਣ ਸਹੀ ਇਹਦਾ ਰੱਬ ਹੀ ਜਾਣਦਾ ਪਰ ਇੱਕ ਗੱਲ ਆ ਮੇ ਮਾ ਪਿਓ ਕਿੰਨੇ ਕੁ ਮਾੜੇ ਹੋਣ ਜਿੰਨੇ ਵੀ ਮਾੜੇ ਹੋਣ ਮਰਦੇ ਉਹਨਾਂ ਨੂੰ ਐ ਨਹੀਂ ਸੁੱਟੀਦਾ ਇਹ ਚੱਲ ਨਹੀਂ ਸਕਦਾ ਇਹ ਕਦਮ ਵੀ ਉੱਠ ਨਹੀਂ ਸਕਦਾ ਇਹ ਆਪੇ ਤਾਂ ਸ਼ਿਮਲਾਪੁਰੀ ਤੋਂ ਜੈਨ ਦੇ ਠੇਕੇ ਦੇ ਕੋਲੋਂ ਗੁਰਨਾਨਕ ਨਗਰ ਦੇ ਵਿੱਚੋਂ ਤਿੰਨ ਨੰਬਰ ਗਲੀ ਦੇ ਵਿੱਚੋਂ ਇੱਥੇ ਤਿੱਕਰ ਤਾਂ ਬਮਾਲ ਤਿੱਕਰ ਸੂਏ ਤਿੱਕਰ ਤਾਂ ਪਹੁੰਚ ਨਹੀਂ ਸਕਦਾ ਮੈਂ ਠੀਕ ਉੱਥੇ ਹੋ ਜਾਣਾ ਸੀ ਕਿਹਨੇ ਇਹਨਾਂ ਨੂੰ ਰੋਟੀ ਦਿੱਤੀ ਕਿੰਨੇ ਦਿਨ ਰੋਟੀ ਦਿੱਤੀ ਕਿੰਨੇ ਨੇ ਦਿੱਤੀ ਰੋਟੀ ਕਿਉਂ ਰੋਟੀ ਕੱਦ ਨਹੀਂ ਦਿੰਦੇ ਸੀ ਬਸ ਇਹ ਮੜੀ ਰੋਟੀ ਮੱਕੀ ਚਾਹ ਬਣਾ ਰਹੀ ਨੇ ਕਿੱਥੇ ਜਾ ਖੱਟੇ ਦਾ ਖਰਚਾ ਕੌਣ ਕੌਣ ਸੀ ਹੋਰ ਤੇਰੇ ਨਾਲ ਰਹਿੰਦਾ ਉਹ ਗੁੜੇ ਹਾਂ ਵੱਡੀ ਕੁੜੀ ਰਹਿੰਦੀ ਸੀ ਦਲਜੀਤ ਬੇਵੀ ਕਿ ਜੀਤੇ ਨਹੀਂ ਨਾਲ ਤੁਹਾਨੂੰ ਗੁੜੇ ਰਹਿੰਦੇ ਆ ਕਿ ਲੁਧਿਆਣੇ ਰਹਿੰਦੇ ਹੁਣ ਉਹ ਅੱਛਾ ਉਹਦੀਆਂ ਕੁੜੀਆਂ ਦੋਨੀਆਂ ਲੁਧਿਆਣੇ ਰਹਿੰਦੀਆਂ ਹੁਣ ਨਹੀਂ ਮੈਂ ਕਹਿੰਦਾ ਪੋਪਰ ਤੋਂ ਬਾਅਦ ਫਿਰ ਅੱਛਾ ਮਾਂ ਦੇ ਭੋਗ ਤੋਂ ਬਾਅਦ 3 ਮਹੀਨੇ ਹੋ ਗਏ ਹੁਣ ਉੱਥੇ ਰਹਿਣ ਲੱਗ ਗੀਆਂ ਕਿਉਂਕਿ ਉਹ ਘਰ ਸੀ ਜਿਹੜਾ ਉਹ ਮਾਂ ਦੇ ਨਾਂ ਸੀ ਉਹ ਘਰ ਜਿਹੜਾ ਨਵਾਂ ਲਿਆ ਸੀ ਹੁਣ ਉੱਥੇ ਹੀ ਰਹਿਣ ਲੱਗ ਗਏ ਆ ਮਾਂ ਦੇ ਪੋਗ ਤੋਂ ਬਾਅਦ ਥੋੜੀ ਥੋੜੀ ਬਾਪੂ ਹੀ ਘਰੋਂ ਕੱਢਦਾ ਕਿਉਂਕਿ ਉਹ ਘਰ ਤਾਂ ਹੁਣ ਉਹਨਾਂ ਦਾ ਹੋ ਗਿਆ ਇਹ ਵਿੱਚ ਹੀ ਅੱਗੀ ਜਾਂਦਾ ਸੀ ਵਿੱਚੇ ਹੀ ਮੁੱਤੀ ਜਾਂਦਾ ਸੀ ਇਹਨੂੰ ਕੱਢਦਾ ਘਰ ਤੋਂ ਰੋਟੀ ਤਾਂ ਘੱਟ ਦਿੰਦੇ ਸੀ ਮੁਸ਼ਕ ਬਹੁਤ ਮਾਰਦਾ ਸੀ ਬੜੀਆਂ ਸਟੋਰੀਆਂ ਆਉਂਦੀਆਂ ਸਾਡੇ ਕੋਲ ਇਦਾਂ ਦੀਆਂ ਕਾਰਨ ਇਹੀ ਰਿਹਾ ਜਿਹੜੇ ਬਾਪ ਨੇ ਪਾਲਿਆ ਸੀ ਜੰਮਿਆ ਸੀ ਉਹੀ ਸੁੱਟਦਾ ਕਹਿੰਦੇ ਪੁੱਤ ਕੁੱਤ ਹੋ ਜਾਂਦੀਆਂ ਹੋ ਜਾਂਦੇ ਪਰ ਧੀਆਂ ਵੀ ਅਜ ਐ ਹੋ ਗਈਆਂ ਕਿੰਨਾ ਕਿਸਮਾ ਸੀ ਬਾਪੂ ਕੋਲੇ ਮੈਂ 55 55 ਐ ਉੱਥੋਂ ਚੱਲ ਬਣਾ ਜਿੰਦ ਦਾ ਲਾ ਕੇ ਮੈਂ ਅੰਦਰੋਂ ਬੰਦ ਕਰ ਦੇ ਗਰਮੀ ਦੇ ਮਰਦਾ ਇਹ ਕਿਵੇਂ ਵੇ ਨਹੀਂ 8:30 ਵਜੇ ਜਾਂਦਾ ਗਾ ਮਮਨੰਦਰ ਦਾ ਬੰਦਵਾ ਜਾਂਦਾ 5:30 ਵਜੇ ਕਿਦੋਂ ਸ਼ਾਮ ਨੂੰ ਕਿ ਸਵੇਰੇ ਸ਼ਾਮ ਨੂੰ ਕਿਉਂ ਕਿੱਥੇ ਚਲੇ ਜਾਂਦੇ ਸੀ ਆਪ ਇਹ ਵੀ ਆ ਘਰੇ ਹੈ ਇਹ ਤਾਂ ਘਰ ਰਹਿੰਦਾ ਸੀ ਤੂੰ ਅੰਦਰ ਪਿਆ ਰਹਿੰਦਾ ਸੀ ਮੈਂ ਅੰਦਰ ਪਿਆ ਰਹਿੰਦਾ ਜਦੋਂ ਬਾਪੂ ਤੁਹਾਨੂੰ ਧਰੰਗ ਹੋਇਆ ਉਹ ਸਰੀਰ ਤੇ ਐਨਾ ਪਤਲਾ ਹੋਇਆ ਸੀਗਾ ਤੂੰ ਤਕਦਾ ਸੀ ਬਾਪੂ ਦਾ ਜਿਹੜਾ ਮਾਲਕਾਂ ਨੇ ਕੰਮ ਨੰਬਰ ਦਿੱਤਾ ਬਾਪੂ ਨੇ ਜੇ ਨੰਬਰ ਜੇ ਸਾਡੀ ਵੀਡੀਓ ਨੂੰ ਦੇਖਦੀਆਂ ਨਾ ਭੈਣਾ ਮੈਂ ਤੇ ਦੀ ਪਤਾ ਕੀਤਾ ਉਥੋਂ ਪਤਾ ਨਹੀਂ ਲੱਗਿਆ ਸਾਨੂੰ ਗੁੜੇ ਪਿੰਡ ਵੀ ਪਤਾ ਕੀਤਾ ਜੱਸਵਾਲ ਵੀ ਉਥੇ ਅਜੇ ਸਾਨੂੰ ਪੂਰੀ ਜਾਣਕਾਰੀ ਮਿਲੀ ਨਹੀਂ ਗਈ ਨਾ ਕੋਈ ਨੰਬਰ ਆ ਵੀਡੀਓ ਨੂੰ ਸ਼ੇਅਰ ਕਰ ਦਿਓ ਫੈਰ ਕੋਈ ਬਾਪੂ ਦਾ ਧੀਜ ਬਾਈ ਇਸ ਵੀਡੀਓ ਨੂੰ ਦੇਖ ਲਵੇ ਜੇ ਹਨ ਉਹਨਾਂ ਨੂੰ ਕੋਈ ਮਾੜੀ ਮੋਟੀ ਦੁੱਖ ਤਕਲੀਫ ਲੱਗੇ ਵੀਰ ਸਾਡਾ ਪਿਓ ਆ ਚਲ ਫੇਰ ਵੀ ਕੋਈ ਗੱਲ ਨਹੀਂ ਤੇ ਉਹ ਮਿਲ ਜਾਣ ਆ ਕੇ ਬਾਪੂ ਤੇ ਬਾਪੂ ਦੀ ਸੇਵਾ ਸੀ ਕਰ ਲਾਂਗੇ ਹੁਣ ਬਸ ਤੁਸੀਂ ਮੈਲੀ ਜਾਓ ਬਾਪੂ ਨੂੰ ਅਸੀਂ ਸੰਭਾਲਾਂਗੇ ਹੁਣ ਬਾਪੂ ਆ ਗਿਆ ਆਪਦੇ ਘਰੇ ਬਾਪੂ ਆ ਗਿਆ ਆਪਦੇ ਸਹੀ ਟਿਕਾਣੇ ਤੇ ਹੁਣ ਜਿਹੜੇ ਐਡਰੈਸ ਤੇ ਤੁਸੀਂ ਲਾ ਕੇ ਗਏ ਸੀ ਉਹੀ ਅਸਲ ਐਡਰੈਸ ਸਹੀ ਸੀ ਉਹੀ ਗਾਂ ਬਾਪੂ ਦਾ ਰਾਹੀਰ ਬਣ ਨਹੀਂ ਸਕਦੀਪ ਸਿੰਘ ਸਖਦੀਪ ਸਿੰਘ ਸੌਰੀ ਜਿਹੜਾ ਬਾਈ ਇੱਥੇ ਛੱਡ ਕੇ ਗਿਆ ਬਾਪੂ ਸੰਨ ਆਫ ਨਹੀਂ ਸਖਦੀਪ ਸਿੰਘ ਪਿੰਡ ਬਮਾਲੀ ਤੋਂ ਬਾਈ ਤੇ ਬਾਕੀ ਜਿਹੜੇ ਹੋਰ ਸਾਥੀ ਉਹਦੇ ਨਾਲ ਆਏ ਸੀ ਸਾਰੇ ਉਹਨਾਂ ਸਾਰਿਆਂ ਦਾ ਧੰਨਵਾਦ ਆ ਬਾਈ ਤੁਹਾਡਾ ਜਿਹੜਾ ਤੁਸੀਂ ਇਹ ਪ੍ਰਾਰਲਾਗੇ ਜਿਉਂਦੇ ਬਸਦੇ ਰਹੋ ਗਰਮੀ ਅੱਜ ਇੰਨੀ ਜ਼ਿਆਦਾ ਜੇ ਕਿਤੇ ਬਾਪੂ ਰਾਤ ਕੱਟ ਜਾਂਦਾ ਨਾ ਉੱਥੇ ਪਤਾ ਨਹੀਂ ਕੀ ਹੋਣਾ ధన్వాద బాయి థామాలసా